ਦਾ ਸਰਕਾਰ ਤੋਂ ਕਹਿੰਦੇ ਕਿ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ, ਜੋ ਪ੍ਰਸ਼ਾਸਨ ਕੋਲ ਵੱਡੇ ਪ੍ਰਬੰਧ ਹੁੰਦੇ ਆ, ਇੱਥੋਂ ਤੱਕ ਕਿ ਤਾਰਾਂ ਤੱਕ ਨਹੀਂ ਦਿੱਤੇ ਜਾਂਦੇ। ਇੱਥੇ ਹਲਕਾ ਵਿਧਾਇਕ ਜਗਰਾਉਂ ਪਹੁੰਚੇ ਸੀ ਤੇ ਇੱਕ ਕਿਸਾਨ ਆਗੂ ਨੇ ਸਵਾਲ ਕੀਤਾ ਤੇ ਕਹਿੰਦੇ ਮਾੜੇ ਮੋਟੇ ਤੁਸੀਂ ਸ਼ਰਮ ਕਰੋ, ਤੇ ਦੂਜੀ ਘਟਨਾ ਵਾਪਰ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ ਸਰ ਇਹ?
ਦੇਖੋ, ਗੱਲ ਹੈ ਕਿ ਜਿਹੜਾ ਸਾਡਾ ਕਿਸਾਨ ਭਾਈਚਾਰਾ, ਜ਼ਮੀਂਦਾਰ ਸਾਥੀ ਹੈ, ਉਹਨਾਂ ਦੇ ਨਾਲ ਇਸ ਤਰ੍ਹਾਂ ਦਾ ਜਿਹੜਾ ਵਤੀਰਾ ਇਹ ਚੰਗਾ ਨਹੀਂ ਹੈ, ਕਿਉਂਕਿ ਇਹਨਾਂ ਹਾਲਾਤਾਂ ਦੇ ਵਿੱਚ ਹਰ ਇਨਸਾਨ ਹੈ ਜਿਹੜਾ ਜਿੰਨੀ ਉਹਦੀ ਪਹੁੰਚ ਹੈ ਉਹ ਸੇਵਾ ਨਿਭਾ ਰਿਹਾ, ਮਦਦ ਕਰ ਰਿਹਾ।
ਸਰ ਵੈਸੇ ਮੇਰਾ ਸਵਾਲ ਬਣਦਾ ਤਾਂ ਨਹੀਂ ਹੈ, ਪਰ ਸਵਾਲ ਕਰਨਾ ਵੀ ਜ਼ਰੂਰੀ ਹੈ ਕਿ ਬਹੁਤ ਸਾਰੇ ਲੀਡਰ ਆਇਆ ਤਾਂ ਫੋਟੋਆਂ ਕਰਵਾ ਕੇ ਉਹ ਤਾਂ ਚਲੇ ਗਏ, ਤੁਸੀਂ ਕੈਮਰੇ ਦੇ ਅੱਗੇ ਮੇਰੇ ਸਾਹਮਣੇ ਔਨ ਰਿਕਾਰਡ ਹੋ ਕਿ ਤੁਸੀਂ ਇੱਥੇ ਕੋਈ ਹੈਲਪ ਵਾਸਤੇ ਜਾਂ ਕੁਝ ਕਰਕੇ ਜਾਓਗੇ, ਕਿੱਦਾਂ ਹੋਊਗਾ ਜੀ?
ਨਹੀਂ, ਅਸੀਂ ਜੋ ਸਾਡੇ ਸਾਥੀਆਂ ਨੇ ਦੱਸੀ ਹੈ ਕਿ ਜਿਸ ਤਰੀਕੇ ਨਾਲ ਯੈਸ ਯੈਸ ਜ਼ਰੂਰ ਕਰਾਂਗੇ ਜੀ, ਅਸੀਂ ਖਾਲੀ ਇੱਦਾਂ ਨਹੀਂ, ਅਸੀਂ ਯਥਾ ਸ਼ਕਤੀ ਹੈ ਜਿਹੜੀ ਇਹਨਾਂ ਦੀ।
ਨਹੀਂ, ਮੈਂ ਤਾਂ ਪੁੱਛਣਾ ਨਹੀਂ ਚਾਹੁੰਦਾ, ਸਿਰਫ ਉਹ ਯੈਸ ਔਰ ਨੋ ਚ ਪੁੱਛਣਾ ਚਾਹੁੰਦਾ ਤੁਹਾਨੂੰ, ਯਾਨੀ ਕਿ ਫੋਟੋਆਂ ਕਰਵਾਉਣ ਨਾਲੋਂ ਫਰਕ ਹੈ, ਮੈਂ ਮੰਨ ਸਕਦਾ ਜੀ ਫਿਰ।
ਨਹੀਂ ਨਹੀਂ, ਤੁਸੀਂ ਦੇਖ ਇਹ ਤੁਸੀਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਉਹਨਾਂ ਨੂੰ ਪੁੱਛ ਲਿਓ ਕਿ ਯਾਰ ਮਦਦ ਆਈ ਕਿ
NNR news ਤੇ ਤੁਹਾਡਾ ਸਵਾਗਤ ਹੈ। ਅਠਵੰਜਾ ਬੁਰਜੀ ਤੇ ਅਸੀਂ ਮੌਜੂਦ ਹਾਂ ਜਿੱਥੇ ਕਿ ਦਰਿਆ ਨੇ ਖੋਰਾ ਲਾਇਆ ਸੀ, ਪਰ ਲੋਕਾਂ ਨੇ ਆਪ ਮੁਹਾਰੇ ਇਸ ਢਾਹ ਨੂੰ ਰੋਕਣ ਲਈ ਲਗਾਤਾਰ ਯਤਨ, ਲਗਾਤਾਰ ਪ੍ਰਯਾਸ ਕੀਤੇ ਜਾ ਰਿਹਾ। ਤਾਂ ਭਾਜਪਾ ਲੀਡਰ ਮੇਰੇ ਨਾਲ ਸੁਸ਼ੀਲ ਕੁਮਾਰ ਰਿੰਕੂ ਜੀ ਮੇਰੇ ਨਾਲ ਨੇ, ਗੱਲਬਾਤ ਕਰਾਂਗੇ। ਸਰ, ਇਸ ਨਿਊਜ਼ ਤੇ ਤੁਸੀਂ ਜਨਤਾ ਦਾ ਹਾਲਾਤ ਦੇਖਣ ਆਏ ਹੋ, ਪਹਿਲਾਂ ਤਾਂ ਤੁਹਾਨੂੰ ਇੱਥੇ ਸਵਾਗਤ ਕਰਦੇ ਹਾਂ ਤੁਹਾਡਾ।
ਦੇਖੋ ਕਿ ਪੰਜਾਬ ਪਿਛਲੇ ਕਾਫੀ ਦਿਨਾਂ ਤੋਂ, ਲਗਭਗ ਦੋ ਹਫ਼ਤਿਆਂ ਤੋਂ ਲਗਾਤਾਰ ਹੜ੍ਹਾਂ ਦੇ ਵਿੱਚ ਹੈ। ਪੰਜਾਬ ਦੇ ਕਰੀਬ ਵੀਹ ਤੋਂ ਪੱਚੀ ਜ਼ਿਲ੍ਹੇ ਆ ਜਿਹੜੇ ਜਿੱਥੇ ਹੜ੍ਹਾਂ ਨੇ ਬੜੀ ਮਾਰ ਮਾਰੀ ਹੈ। ਖਾਸ ਕਰਕੇ ਰਾਵੀ ਦਰਿਆ ਔਰ ਬਿਆਸ ਦੇ ਲਾਗੇ ਜਿਹੜੇ ਲੱਗਦੇ ਇਲਾਕੇ ਸਨ, ਉਹਨਾਂ ਵਿੱਚ ਬਹੁਤ ਭਾਰੀ ਨੁਕਸਾਨ ਹੋਇਆ। ਔਰ ਇਹ ਉਮੀਦ ਜਤਾਈ ਜਾ ਰਹੀ ਸੀ ਕਿ ਇਸ ਵਾਰ ਸਤਲੁਜ ਹੈ ਜਿਹੜਾ ਉਹ ਕੁਛ ਸ਼ਾਂਤ ਹੈ, ਪਰ ਕਿਉਂਕਿ ਇਹ ਕੁਦਰਤ ਹੈ, ਜਿੰਨੀ ਪਹਾੜਾਂ ਦੇ ਵਿੱਚ ਬਾਰਿਸ਼ ਹੁੰਦੀ ਹੈ ਤਾਂ ਉਹਦੇ ਤੋਂ ਇਹ ਮੁਕੱਰਰ ਕੀਤਾ ਜਾਂਦਾ ਕਿ ਡੈਮਾਂ ਨੇ ਅੱਗੇ ਪਾਣੀ ਕਿੱਦਾਂ ਛੱਡਣਾ। ਤਾਂ ਪਿਛਲੇ ਦੋ ਤਿੰਨ ਦਿਨਾਂ ਤੋਂ ਲਗਾਤਾਰ ਜਿਹੜਾ ਸਤਲੁਜ ਦੇ ਵਿੱਚ ਪਾਣੀ ਹੈ ਜਿਹੜਾ ਰੋਪੜ ਹੈੱਡ ਤੋਂ ਛੱਡਿਆ ਜਾ ਰਿਹਾ, ਕਿਉਂਕਿ ਭਾਖੜਾ ਵੀ ਜਿਹੜਾ ਆਪਣੀ ਕਪੈਸਿਟੀ ਵਾਲੇ ਪਾਸੇ ਵੱਧ ਰਿਹਾ। ਔਰ ਇਸ ਵੇਲੇ ਸਤਲੁਜ ਦਰਿਆ, ਅਸੀਂ ਅੱਜ ਸ਼ਾਹਕੋਟ ਹਲਕੇ ਦੇ ਪਿੰਡ ਖੈਰਾ ਮੁਸ਼ਤਰਕਾ ਦੇ ਵਿੱਚ ਖੜ੍ਹੇ ਹਾਂ, ਜਿੱਥੇ ਦਰਿਆ ਆਪਣੀ ਜਿਹੜੀ ਉਹਦੀ ਕਪੈਸਿਟੀ ਹੈ ਲਗਭਗ ਦੋ ਲੱਖ ਕਿਊਸਿਸ, ਉਹਦੇ ਉੱਤੇ ਦਰਿਆ ਦੇ ਵਿੱਚ ਪੂਰਾ ਪਾਣੀ ਚੱਲ ਛੱਡਿਆ ਜਾ ਰਿਹਾ। ਔਰ ਇੱਥੇ ਮੈਂ ਦੇਖਿਆ ਸੀ ਕਿ ਪਰਸੋਂ ਦਾ ਇੱਕ ਪਿੰਡ ਦੇ ਵਿੱਚ ਜਿਹੜਾ ਜਿਹਨੂੰ ਐਡਵਾਂਸ ਆਪਾਂ ਬੰਨ੍ਹ ਕਹਿ ਦਿੰਦੇ ਹਾਂ, ਨੋਚ ਕਹਿ ਦਿੰਦੇ ਹਾਂ, ਉਹ ਪਾਣੀ ਦੇ ਨਾਲ ਉਹਨੂੰ ਥੋੜ੍ਹਾ ਨੁਕਸਾਨ ਹੋਇਆ। ਔਰ ਬੜੀ ਕਿਉਂਕਿ ਸਾਡੇ ਇਲਾਕੇ ਦੇ ਲੋਕਾਂ ਨੂੰ ਬੜੀ ਬਖਸ਼ਿਸ਼ ਹੈ, ਸੇਵਾਦਾਰ ਸਾਰੇ ਇਲਾਕੇ ਦੇ ਲੋਕ ਹੈ ਔਰ ਆਪ ਮੁਹਾਰੇ ਹੀ ਪਿੰਡ ਦੇ ਔਰ ਨਾਲ ਲੱਗਦੇ ਪਿੰਡਾਂ ਦੇ ਜਿਹੜੇ ਲੋਕ ਹੈ, ਜੇਸੀਬੀ ਦਾ ਪ੍ਰਬੰਧ ਕਰਕੇ, ਤਾਰਾਂ ਦਾ ਪ੍ਰਬੰਧ ਕਰਕੇ, ਬੋਰਿਆਂ ਦਾ ਪ੍ਰਬੰਧ ਕਰਕੇ ਇਸ ਨੋਚ ਨੂੰ ਜਿਹੜਾ ਉਹਨਾਂ ਨੇ ਥੰਮਿਆ ਹੋਇਆ ਤਾਂ ਕਿ ਇਹ ਹੋਰ ਪਾਣੀ ਹੈ ਜਿਹੜਾ ਨੁਕਸਾਨ ਜਿਹੜਾ ਬੰਨ ਤੱਕ ਨਾ ਕਰ ਸਕੇ। ਸੋ ਮੈਂ ਬਹੁਤ ਧੰਨਵਾਦ ਕਰਦਾ ਇਲਾਕੇ ਦੇ ਲੋਕਾਂ ਦਾ, ਉਹਨਾਂ ਸਾਥੀਆਂ ਦਾ ਜਿਹੜੇ ਸੇਵਾ ਨਿਭਾ ਰਹੇ ਆ। ਉਹ ਵੀ ਪਰਿਵਾਰ ਹੋਣਗੇ ਜਿਹੜੇ ਨਹੀਂ ਵੀ ਇੱਥੇ ਪਹੁੰਚੇ, ਪਰ ਇਹ ਹਰ ਇੱਕ ਦੇ ਲਈ ਇਹਦਾ ਫਾਇਦਾ, ਅਗਰ ਪ੍ਰਮਾਤਮਾ ਕਿਰਪਾ ਕਰੇ ਜਿੰਨਾ ਪਾਣੀ ਛੱਡਿਆ ਜਾ ਰਿਹਾ, ਇਹਦੀ ਆਉਣ ਵਾਲੇ ਸਮੇਂ 'ਚ ਪਾਣੀ ਹੋਰ ਨਾ ਛੱਡਿਆ ਜਾਵੇ ਤਾਂ ਸੇਫਲੀ ਇਹ ਪਾਣੀ ਨਿਕਲ ਜਾਵੇ ਔਰ ਬੰਨ੍ਹ ਜਿਹੜਾ ਬਚਿਆ ਰਹੇ, ਤਾਂ ਕਿ ਬੜੀ ਮਿਹਨਤ ਦੇ ਨਾਲ ਸਾਡੇ ਜ਼ਮੀਂਦਾਰ ਭਰਾਵਾਂ ਨੇ ਆਪਣੀਆਂ ਫਸਲਾਂ ਪਾਲੀਆਂ। ਝੋਨਾ ਜਿਹੜਾ ਹੁਣ ਲੱਕ ਲੱਕ ਆਇਆ, ਨਿਸਰਿਆ ਹੋਇਆ ਝੋਨਾ ਸਾਰਾ, ਅਗਰ ਇਹਦੇ ਤੇ ਹੋਰ ਬਰਸਾਤ ਦੀ ਜਾਂ ਪਾਣੀ ਦੀ ਮਾਰ ਵੱਜਦੀ ਹੈ ਤਾਂ ਬਹੁਤ ਵੱਡਾ ਨੁਕਸਾਨ ਹੈ ਜਿਹੜਾ ਸਾਡੇ ਜਲੰਧਰ ਸ਼ਾਹਕੋਟ ਇਲਾਕੇ ਦੇ ਵਿੱਚ ਵੀ ਹੋਏਗਾ। ਸੋ ਮੈਂ ਆਪਣੇ ਇਹਨਾਂ ਸਾਥੀਆਂ ਨੂੰ ਧੰਨਵਾਦ ਕਰਨਾ ਔਰ ਜਿੰਨੀ ਵੀ ਹੈਲਪ ਹੈ ਜਿਹੜੀ ਅਸੀਂ ਵੀ ਆਪਦੇ ਵੱਲੋਂ, ਇਹ ਸਾਰੇ ਸਾਥੀ ਲੱਗੇ ਆ, ਲੰਗਰਾਂ ਦੀ ਸੇਵਾ ਕਰ ਰਹੇ ਆ, ਸਾਰਾ ਜੋ ਇੱਥੇ ਪ੍ਰਬੰਧ ਆ ਇਹਨਾਂ ਨੇ ਆਪ ਮੁਹਾਰੇ ਕੀਤਾ। ਸੋ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਔਰ ਹਰ ਇੱਕ ਦਾ ਫਰਜ਼ ਬਣਦਾ ਕਿ ਇਸ ਘੜੀ ਦੇ ਵਿੱਚ, ਕਿ ਇਸ ਸੰਕਟ ਦੇ ਵਿੱਚ ਅਸੀਂ ਇੱਕ ਦੂਜੇ ਦਾ ਸਹਾਰਾ ਬਣੀਏ, ਕਿਉਂਕਿ ਇਹ ਇਹ ਗੁਰੂ ਸਾਹਿਬਾਨਾਂ ਦੀ ਧਰਤੀ ਹੈ ਔਰ ਸਾਨੂੰ ਇਸ ਧਰਤੀ ਨੂੰ ਬੜੀ ਵੱਡੀ ਬਖਸ਼ਿਸ਼ ਹੈ ਕਿ ਲੋਕ ਆਪ ਮੁਹਾਰੇ ਜਿਹੜੇ ਆ ਇੱਕ ਦੂਸਰੇ ਦੀ ਸੇਵਾ ਕਰਦੇ ਆ। ਸੋ ਬਹੁਤ ਬਹੁਤ ਧੰਨਵਾਦ ਔਰ ਪਰਮਾਤਮਾ ਅੱਗੇ ਇਹੀ ਅਰਦਾਸ ਬੇਨਤੀ ਹੈ ਕਿ ਵਾਹਿਗੁਰੂ ਕਿਰਪਾ ਕਰਨ, ਸਾਡਾ ਇਲਾਕਾ ਜਿਹੜਾ ਇਹਨਾਂ ਹੜ੍ਹਾਂ ਹੜ੍ਹਾਂ ਦੀ ਮਾਰ ਤੋਂ ਜਿਹੜਾ ਬਚਿਆ ਰਹੇ।
ਸਰ, ਤਕਰੀਬਨ ਇੱਕ ਥਾਂ ਤੇ ਕਈ ਥਾਵਾਂ ਤੇ ਖੋਰਾ ਲੱਗਿਆ ਹੋਇਆ, ਤਾਂ ਤਕਰੀਬਨ ਅਸੀਂ ਸਾਰੀ ਜਗ੍ਹਾ ਤੇ ਜਾ ਕੇ ਆਏ ਹਾਂ, ਪਰ ਲੋਕਾਂ ਦੇ ਇੱਕ ਵੱਡਾ ਸ਼ਿਕਵਾ ਹੈ ਮੌਜੂਦਾ ਸਰਕਾਰ ਤੋਂ, ਕਹਿੰਦੇ ਕਿ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ, ਜੋ ਪ੍ਰਸ਼ਾਸਨ ਕੋਲ ਵੱਡੇ ਪ੍ਰਬੰਧ ਹੁੰਦੇ ਆ, ਇੱਥੋਂ ਤੱਕ ਕਿ ਤਾਰਾਂ ਤੱਕ ਨਹੀਂ ਦਿੱਤੇ ਜਾਂਦੇ। ਇੱਥੇ ਹਲਕਾ ਵਿਧਾਇਕ ਜਗਰਾਉਂ ਪਹੁੰਚੇ ਸੀ ਤੇ ਇੱਕ ਕਿਸਾਨ ਆਗੂ ਨੇ ਸਵਾਲ ਕੀਤਾ ਤੇ ਕਹਿੰਦੇ ਮਾੜੇ ਮੋਟੇ ਤੁਸੀਂ ਸ਼ਰਮ ਕਰੋ, ਤੇ ਦੂਜੀ ਘਟਨਾ ਵਾਪਰ ਗਈ ਹੈ, ਕਿਸ ਤਰ੍ਹਾਂ ਦੇਖਦੇ ਹੋ ਸਰ ਇਹ?
ਦੇਖੋ, ਗੱਲ ਹੈ ਕਿ ਜਿਹੜਾ ਸਾਡਾ ਕਿਸਾਨ ਭਾਈਚਾਰਾ, ਜ਼ਮੀਂਦਾਰ ਸਾਥੀ ਹੈ, ਉਹਨਾਂ ਦੇ ਨਾਲ ਇਸ ਤਰ੍ਹਾਂ ਦਾ ਜਿਹੜਾ ਵਤੀਰਾ ਇਹ ਚੰਗਾ ਨਹੀਂ ਹੈ, ਕਿਉਂਕਿ ਇਹਨਾਂ ਹਾਲਾਤਾਂ ਦੇ ਵਿੱਚ ਹਰ ਇਨਸਾਨ ਹੈ ਜਿਹੜਾ ਜਿੰਨੀ ਉਹਦੀ ਪਹੁੰਚ ਹੈ ਉਹ ਸੇਵਾ ਨਿਭਾ ਰਿਹਾ, ਮਦਦ ਕਰ ਰਿਹਾ। ਕੋਈ ਰਾਸ਼ਨ ਦੀ ਸੇਵਾ ਕਰ ਰਿਹਾ, ਕੋਈ ਡੀਜ਼ਲ ਦੀ ਕਰ ਰਿਹਾ, ਕਿਸੇ ਨੇ ਆਪਣੀਆਂ ਟਰੈਕਟਰ ਟਰਾਲੀਆਂ ਭੇਜੀਆਂ, ਕਿਸੇ ਨੇ ਆਪਣੇ ਪਰਿਵਾਰ ਦੇ ਬੱਚੇ ਭੇਜੇ ਆ, ਕਿਸੇ ਨੇ ਹੋਰ ਕਈ ਤਰ੍ਹਾਂ ਦੀ ਡੰਗਰਾਂ ਦੇ ਰਾਸ਼ਨ ਦੀ ਸੇਵਾ ਜਿਹੜੀ ਹੈ, ਜਾਨਵਰਾਂ ਦੇ ਰਾਸ਼ਨ ਦੀ ਸੇਵਾ ਕਰ ਰਿਹਾ। ਸੋ ਮੈਂ ਸਮਝਦਾ ਕਿ ਇਹਨਾਂ ਹਾਲਾਤਾਂ ਦੇ ਵਿੱਚ ਅਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਅੱਜ ਮੁੱਖ ਮੰਤਰੀ ਪੰਜਾਬ ਨੂੰ ਜਿਸ ਤਰੀਕੇ ਦੇ ਨਾਲ ਸਾਰੀਆਂ ਪਾਰਟੀਆਂ ਨੇ ਉਹਨਾਂ ਨੂੰ ਆਫਰ ਕੀਤੀ ਹੈ ਕਿ ਚਾਹੇ ਉਹ ਅਕਾਲੀ ਦਲ ਹੈ, ਚਾਹੇ ਕਾਂਗਰਸ ਹੈ, ਚਾਹੇ ਭਾਰਤੀ ਜਨਤਾ ਪਾਰਟੀ ਹੈ ਔਰ ਚਾਹੇ ਆਮ ਆਦਮੀ ਪਾਰਟੀ ਹੈ, ਅੱਜ ਇੱਕ ਦੂਸਰੇ ਦਾ ਅਸੀਂ ਸਹਾਰਾ ਬਣੀਏ, ਪੰਜਾਬ ਦਾ ਸਹਾਰਾ ਬਣੀਏ। ਆਪਣੀ ਜਿਹੜੀਆਂ ਨਿੱਜੀ ਰੰਜਿਸ਼ਾਂ ਇਹ ਕੱਢਣ ਲਈ ਸਾਡੇ ਕੋਲ ਰਾਜਨੀਤਿਕ ਪਲੇਟਫਾਰਮ ਹੈ। ਆਉਣ ਵਾਲੇ ਸਮੇਂ 'ਚ ਫਿਰ ਸਟੇਜਾਂ ਲੱਗਣੀਆਂ ਆਹਮੋ ਸਾਹਮਣੇ, ਜਿੰਨੇ ਮਰਜ਼ੀ ਅਸੀਂ ਇੱਕ ਦੂਜੇ ਦੇ ਉੱਤੇ ਤੰਜ ਕਸੀਏ, ਕਮੈਂਟ ਕਰੀਏ, ਪਰ ਅੱਜ ਸਮੇਂ ਹੈ ਕਿ ਅਸੀਂ ਇਕੱਠੇ ਹੋ ਕੇ ਪੰਜਾਬ ਦੇ ਲਈ ਖੜੀਏ। ਔਰ ਕੇਂਦਰ ਸਰਕਾਰ ਨੂੰ ਵੱਡੀ ਮੰਗ ਕਰੀਏ ਇਕੱਠੇ ਹੋ ਕੇ ਕਿ ਪੰਜਾਬ ਨੂੰ ਜਿਹੜਾ ਵੱਡਾ ਰਾਹਤ ਦਾ ਜਿਹੜਾ ਉਹ ਫੰਡ ਦਿੱਤਾ ਜਾਵੇ, ਤਾਂ ਕਿ ਸਾਡੇ ਜਿਹੜੇ ਉਹਨਾਂ ਵੀਰਾਂ ਦਾ ਨੁਕਸਾਨ ਹੋਇਆ, ਜਿਹੜਾ ਪਰਿਵਾਰਾਂ ਦਾ ਨੁਕਸਾਨ ਹੋਇਆ, ਜਿਨ੍ਹਾਂ ਦੇ ਡੰਗਰ ਜਿਹੜੇ ਆ ਉਹ ਰੁੜ ਗਏ ਆ, ਮਕਾਨ ਜਿਹੜੇ ਉਹਨਾਂ ਦੇ ਰੁੜ ਗਏ ਆ, ਉਹਨਾਂ ਦੇ ਵਿੱਚ ਹੋਰ ਘਰ ਦੇ ਜਿਹੜੇ ਸਮਾਨ ਰੁੜੇ ਆ, ਫਸਲਾਂ ਰੁੜੀਆਂ, ਉਹਨਾਂ ਦੀ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਮਦਦ ਕਰ ਸਕੀਏ।
ਇਹ ਸਰ, ਜਿਸ ਜਗ੍ਹਾ ਤੇ ਆਪਾਂ ਖੜ੍ਹੇ ਹਾਂ, ਤਕਰੀਬਨ ਬਹੁਤ ਸਾਰੇ ਇੱਥੇ ਲੋਕ ਇਕੱਤਰ ਹੋਏ ਆ। ਇਹਦੇ ਵਿੱਚ ਆਮ ਆਦਮੀ ਪਾਰਟੀ ਦੇ ਵੀ ਹੋਣਗੇ, ਭਾਜਪਾ ਦੇ ਵੀ ਹੋਣਗੇ, ਤਕਰੀਬਨ ਤੁਸੀਂ ਕਿੰਨੀਆਂ ਪਾਰਟੀਆਂ ਨੇ, ਇਹ ਸਾਰਿਆਂ ਦੇ ਹੋਣਗੇ। ਪਰ ਕਿਤੇ ਨਾ ਕਿਤੇ ਲੀਡਰਾਂ ਨੂੰ ਸੋਚਣਾ ਚਾਹੀਦਾ ਜੋ ਮੌਜੂਦਾ ਸੱਤਾਧਾਰੀ ਸਰਕਾਰ ਹੈ। ਉਹ ਦੂਜੇ ਪਾਸੇ ਜੋ ਕੱਲ੍ਹ ਵਤੀਰਾ ਹੋਇਆ, ਜੇਕਰ ਆਪਾਂ ਨਕੋਦਰ ਦੀ ਗੱਲ ਕਰੀਏ ਤਾਂ ਸੰਯੁਕਤ ਮੋਰਚੇ ਤੱਕ ਗੱਲ ਪਹੁੰਚ ਗਈ ਹੈ, ਜੋ ਕੱਲ੍ਹ ਦੀ ਘਟਨਾਕ੍ਰਮ ਹੋਇਆ।
ਦੇਖੋ, ਗੱਲ ਹੈ ਕਿ ਸ਼ਬਦ ਨਿਕਲ ਤਾਂ ਜਾਂਦੇ ਆ, ਪਰ ਇਹ ਸ਼ਬਦ ਵਾਪਸ ਨਹੀਂ ਆਉਂਦੇ ਆਉਂਦੇ। ਸੋ ਇਹਨਾਂ ਹਾਲਾਤਾਂ ਦੇ ਵਿੱਚ ਫਿਰ ਮੈਂ ਉਹੀ ਗੱਲ ਦੁਹਰਾਊਂਗਾ ਕਿ ਅਸੀਂ ਬਜਾਏ ਪਾਰਟੀ ਬਾਜੀ ਕਰਨ ਤੋਂ ਅਸੀਂ ਆਪਦਾ ਕੰਮ ਕਰੀਏ, ਕਿਉਂਕਿ ਜਿਹਦੀ ਸਰਕਾਰ ਹੁੰਦੀ ਹੈ, ਜਿਸ ਪਾਰਟੀ ਦੀ ਸਰਕਾਰ ਹੁੰਦੀ ਹੈ, ਉਹਨਾਂ ਦੀ ਜ਼ਿੰਮੇਵਾਰੀ ਹੈ ਜਿਹੜੀ ਦੂਸਰਿਆਂ ਤੋਂ ਜ਼ਿਆਦਾ ਹੁੰਦੀ ਹੈ। ਸੋ ਉਹਨਾਂ ਨੂੰ ਜ਼ਿਆਦਾ ਸੰਜੀਦਗੀ ਦੇ ਨਾਲ, ਜ਼ਿਆਦਾ ਜ਼ਿੰਮੇਵਾਰੀ ਦੇ ਨਾਲ ਕੰਮ ਕਰਨਾ ਚਾਹੀਦਾ, ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ ਔਰ ਲੋਕਾਂ ਦੇ ਨਾਲ ਖੜ੍ਹਨਾ ਚਾਹੀਦਾ। ਸੋ ਇੱਦਾਂ ਦੇ ਜਿਹੜੇ ਸ਼ਬਦ ਆ, ਮੈਂ ਸਮਝਦਾ ਕਿ ਇਹਨਾਂ ਹਾਲਾਤਾਂ ਦੇ ਵਿੱਚ ਜਿਹੜੇ ਆ ਤੀਰ ਦੀ ਤਰ੍ਹਾਂ ਜਿਹੜੇ ਚੁੱਭਦੇ ਆ।
ਸਰ, ਵੈਸੇ ਮੇਰਾ ਸਵਾਲ ਬਣਦਾ ਤਾਂ ਨਹੀਂ ਹੈ, ਪਰ ਸਵਾਲ ਕਰਨਾ ਵੀ ਜ਼ਰੂਰੀ ਹੈ ਕਿ ਬਹੁਤ ਸਾਰੇ ਲੀਡਰ ਆਇਆ ਤਾਂ ਫੋਟੋਆਂ ਕਰਵਾ ਕੇ ਉਹ ਤਾਂ ਚਲੇ ਗਏ। ਤੁਸੀਂ ਕੈਮਰੇ ਦੇ ਅੱਗੇ ਮੇਰੇ ਸਾਹਮਣੇ ਔਨ ਰਿਕਾਰਡ ਹੋ ਕਿ ਤੁਸੀਂ ਵੀ ਇੱਥੇ ਕੋਈ ਹੈਲਪ ਵਾਸਤੇ ਜਾਂ ਕੁਛ ਕਰਕੇ ਜਾਓਗੇ, ਕਿੱਦਾਂ ਹੋਊਗਾ ਜੀ?
ਨਹੀਂ, ਅਸੀਂ ਜੋ ਸਾਡੇ ਸਾਥੀਆਂ ਨੇ ਦੱਸੀ ਹੈ ਕਿ ਜਿਸ ਤਰੀਕੇ ਨਾਲ ਯੈਸ ਯੈਸ ਜ਼ਰੂਰ ਕਰਾਂਗੇ ਜੀ ਅਸੀਂ, ਖਾਲੀ ਇੱਦਾਂ ਨਹੀਂ, ਅਸੀਂ ਯਥਾ ਸ਼ਕਤੀ ਹੈ ਜਿਹੜੀ ਇਹਨਾਂ ਦੀ।
ਨਹੀਂ, ਮੈਂ ਤਾਂ ਪੁੱਛਣੀ ਨਹੀਂ ਚਾਹੁੰਦਾ, ਸਿਰਫ ਉਹ ਯੈਸ ਔਰ ਨੋ ਚ ਪੁੱਛਣਾ ਚਾਹੁੰਦਾ ਤੁਹਾਨੂੰ, ਯਾਨੀ ਕਿ ਫੋਟੋਆਂ ਕਰਵਾਉਣ ਨਾਲੋਂ ਫਰਕ ਹੈ, ਮੈਂ ਮੰਨ ਸਕਦਾ ਜੀ।
ਨਹੀਂ ਨਹੀਂ, ਤੁਸੀਂ ਦੇਖ ਲਿਓ, ਇਹ ਤੁਸੀਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਉਹਨਾਂ ਨੂੰ ਪੁੱਛ ਲਿਓ ਕਿ ਯਾਰ ਮਦਦ ਆਈ ਕਿ ਨਹੀਂ ਆਈ।
ਫਿਰ ਅਸੀਂ ਲਗਾਤਾਰ ਸਵਾਲ ਕਰ ਰਹੇ ਹਾਂ, ਕਿਉਂਕਿ ਜੋ ਸੱਤਾਧਾਰੀ ਸਰਕਾਰ ਹੈ ਸਵਾਲਾਂ ਤੋਂ ਭੱਜਦੀ ਨਜ਼ਰ ਆਈ ਹੈ ਇੱਥੇ ਬਹੁਤ ਵਾਰੀ, ਕਿਉਂਕਿ ਕਿਸਾਨ ਆਗੂ ਸਵਾਲ ਕਰਦੇ ਆ ਤੇ ਸਵਾਲ ਵੀ ਇਹੀ ਹੁੰਦੇ ਆ ਕਿ ਇੱਥੇ ਕੁਝ ਪ੍ਰਬੰਧ ਕਰ ਦਿਓ।
ਨਹੀਂ ਨਹੀਂ
ਜੋ ਆਪਾਂ ਸਰਕਾਰਾਂ ਚੁਣਦੇ ਹਾਂ ਤਾਂ ਇੱਕ ਵੱਡਾ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਹੈ। ਜੇਕਰ ਆਪਾਂ ਸੱਤਾਧਾਰੀ ਸਰਕਾਰ ਨੂੰ ਸਵਾਲ ਨਹੀਂ ਕਰਾਂਗੇ, ਇਹ ਸਵਾਲ ਨਹੀਂ ਕਰਾਂਗੇ, ਤਾਂ ਫਿਰ ਸੁਣੂਗਾ ਕੌਣ?
ਨਹੀਂ, ਦੇਖੋ, ਪਿਛਲੀ ਦਿਨੀ ਵੀ ਸਾਡੇ ਰਾਣਾ ਹਰਦੀਪ ਸਿੰਘ ਜੀ, ਇਹਨਾਂ ਨੇ ਇੱਕ ਬੋਟ ਹੈ ਜਿਹੜੀ ਉਹ ਮੁਹੱਈਆ ਕਰਵਾਈ ਹੈ, ਕਿਉਂਕਿ ਇੱਕ ਇਲਾਕੇ ਦੇ ਵਿੱਚ, ਕਿਹੜੇ ਪਿੰਡ ਦੀ ਸੀਗੀ ਜੀ,
ਮੁੰਡੀ ਕਾਲੂ ਜਿੱਥੇ ਆਇਆ।
ਮੁੰਡੀ ਕਾਲੋਂ ਦੇ ਵਿੱਚ ਇੱਕ ਐਡਵਾਂਸ ਬੰਨ੍ਹ ਹੈ ਜਿਹੜਾ ਉਹਦੇ ਟੁੱਟਣ ਕਰਕੇ ਕਰੀਬ ਬਾਰਾਂ ਸੌ ਦੇ ਲਗਭਗ ਏਕੜ ਜਿਹੜੀ ਪੈਲੀ ਹੈ ਉਹ ਪਾਣੀ ਦੀ ਮਾਰ ਦੇ ਵਿੱਚ ਆ ਗਈ ਸੀ ਔਰ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਬੜੀ ਦਿੱਕਤ ਹੋ ਰਹੀ ਸੀ। ਔਰ ਰਾਣਾ ਹਰਦੀਪ ਸਿੰਘ ਨੇ ਉੱਥੇ ਇਲਾਕੇ ਦੇ ਜਿਹੜੇ ਪਿੰਡ ਦੇ ਲੋਕ ਸੀਗੇ ਉਹਨਾਂ ਨੂੰ ਇੱਕ ਬੋਟ ਮੁਹੱਈਆ ਕਰਵਾਈ ਹੈ ਤਾਂ ਕਿ
ਪਾਣੀ ਜੋ ਹੈ ਉਸ ਤੋਂ ਬਾਅਦ ਖਤਰੇ ਦਾ ਨਿਸ਼ਾਨ ਸ਼ੁਰੂ ਹੋ ਜਾਵੇਗਾ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਐਡਵਾਈਜ਼ਰੀ ਜਾਰੀ ਕੀਤੀ ਹੈ ਪ੍ਰਸ਼ਾਸਨ ਨੇ ਕਿ ਇਸ 'ਚ ਪਾਣੀ ਹੋਰ ਵੀ ਆ ਸਕਦਾ, ਅਲਰਟ ਰਹੋ, ਸਾਵਧਾਨ ਰਹੋ, ਪ੍ਰਸ਼ਾਸਨ ਦੀ ਹਦਾਇਤਾਂ ਦਾ ਪਾਲਣ ਕਰੋ। ਪਰ ਤੁਸੀਂ ਕੀ ਸੋਚਦੇ ਹੋ ਕਿ ਸਰਕਾਰ ਸਹੀ ਢੰਗ ਤਰੀਕੇ ਨਾਲ ਕੰਮ ਕਰ ਰਹੀ ਹੈ? ਕਿਉਂਕਿ ਸਰਕਾਰ ਤੇ ਵੱਡੀਆਂ ਆਸਾਂ ਹੁੰਦੀਆਂ। ਤਾਂ ਉਹ ਸਾਹਮਣੇ ਤਸਵੀਰ ਹੈ, ਅੱਗੇ ਤੱਕ ਤੁਸੀਂ ਦੇਖ ਸਕਦੇ ਹੋ ਜਿੱਥੇ ਕਿ ਖੋਰਾ ਲੱਗਿਆ ਹੈ। ਲੋਕ ਆਪ ਮੁਹਾਰੇ ਇੱਥੋਂ ਦੇ ਜੋ ਆਸ-ਪਾਸ ਦੇ ਪਿੰਡਾਂ ਦੇ ਨੇ, ਆਪਸੀ ਭਾਈਚਾਰਾ ਕਾਇਮ ਹੈ ਔਰ ਲਗਾਤਾਰ ਡਟੇ ਹੋਏ ਆ। ਚਾਹੇ ਕੋਈ ਸਮਾਜਿਕ ਸੰਸਥਾਵਾਂ ਹੋਣ, ਉਹ ਲਗਾਤਾਰ ਲੋਕਾਂ ਦੀ ਸੇਵਾ ਲਈ ਡਟੇ ਹੋਏ ਆ। ਪਰ ਪੰਜਾਬ ਦੇ ਲੋਕਾਂ ਨੂੰ ਚਾਹੀਦਾ ਹੈ ਕਿ ਇਕੱਠੇ ਹੋ ਜਾਣਾ ਚਾਹੀਦਾ। ਜਦੋਂ ਵੀ ਕੋਈ ਆਫਤ ਦਾ ਟਾਈਮ ਆਉਂਦਾ ਤਾਂ ਪੰਜਾਬ ਦੇ ਲੋਕ ਹਮੇਸ਼ਾ ਇਕੱਠੇ ਹੁੰਦੇ ਆ ਔਰ ਇਹੀ ਦੇਖਣ ਨੂੰ ਪੂਰੇ ਪੰਜਾਬ ਦੀ ਤਸਵੀਰ ਇੱਕ ਵਾਰ ਫੇਰ ਤੋਂ ਮਿਲਣੀ ਅ, ਮਿਲੀ ਹੈ। ਤਾਂ ਤੁਹਾਡੇ ਇਸ ਪ੍ਰਤੀ ਕੀ ਵਿਚਾਰ ਹੈ, ਤੁਸੀਂ ਕੀ ਸੋਚਦੇ ਹੋ, ਜਰੂਰ ਦੱਸਿਓ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, N N R news, ਅਠਵੰਜਾ ਬੁਰਜੀ।